ਭਗਵੰਤ ਮਾਨ ਸਰਕਾਰ ਕਹਿੰਦੀ ਸੀ, ਜਦੋਂ ਸਾਡੀ ਸਰਕਾਰ ਆ ਗਈ, ਸਟੇਜਾਂ ਤੇ ਗੱਪ ਮਾਰ ਕੇ ਰੋਜ਼ ਬੋਲਦਾ ਸੀ ਵੀ ਜਿਹੜਾ ਹਰਾ ਪੈਨ ਹੈ ਮੈਨੂੰ ਤੁਸੀਂ ਫੜਾਓਗੇ, ਜਨਤਾ ਦੇ ਹੱਕਾਂ 'ਚ ਚੱਲੂਗਾ। ਆਹ ਦਿਸੀ ਜਾਂਦਾ ਸੀ ਕਿਸ਼ਤੀਆਂ ਛੱਡ ਕੇ ਦਸ ਕੁੱਤਿਆਂ ਦੀ, ਆਹ ਤੇਰਾ ਹਰਾ ਪੈਨ ਹੈ ਜਿਹੜਾ ਅੱਜ ਚਿਹਰਾ ਮੋਹਰਾ ਨੰਗਾ ਹੋ ਗਿਆ। ਬ- ਬਗੈਰ ਗੱਪਾਂ ਤੋਂ ਪੱਲੇ ਜਨਤਾ ਦੇ ਕੱਖ ਨਹੀਂ ਪਾਇਆ। ਜਿਹੜੇ ਰਸਤੇ ਉਹ ਬੰਦ ਹੈ, ਡੀਸੀ ਦੀ ਰਿਹਾਇਸ਼ ਉਹ ਬੰਦ ਹੈ, ਕਚਹਿਰੀਆਂ ਉਹ ਬੰਦ ਹੈ, ਬੱਸ ਅੱਡਾ ਉਹ ਬੰਦ ਹੈ, ਚਾਰ ਚੁਫੇਰੇ ਪਾਣੀ ਪਾਣੀ ਹੈ, ਕਿਤੇ ਇਹ ਨਹੀਂ ਵੀ ਸੁੱਕੀ ਇੱਕ ਇੰਚ ਜਗ੍ਹਾ ਤੁਹਾਨੂੰ ਮਿਲ ਜੂਗੀ। ਜਿਹੜੇ ਰਾਹਗੀਰ ਨੇ, ਸਕੂਲਾਂ ਵਾਲੇ ਬੱਚੇ ਹੈ, ਉਹਨਾਂ ਦਾ ਐਡਾ ਬੁਰਾ ਹਾਲ ਹੈ, ਮਾਪਿਆਂ ਨੂੰ ਗੋਦੀ ਚੱਕ ਚੱਕ ਕੇ ਟਪਾਉਣੇ ਪੈਂਦੇ ਨੇ। ਅਜੇ ਤੱਕ ਇਸ ਪ੍ਰਸ਼ਾਸਨ ਦੇ, ਇਸ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਜਿਹੜਾ ਇੱਥੋਂ ਦਾ ਐਮਐਲਏ ਹੈ, ਦੋ ਐਮਐਲਏ ਦੇ ਵਿੱਚ ਬੈਠੇ ਨੇ, ਦੋ ਐਮਐਲਏ ਨੂੰ ਇਹ ਨਹੀਂ ਪਤਾ ਵੀ ਮਾਨਸਾ ਦੇ ਵਿੱਚ ਹੋ ਕੀ ਰਿਹਾ ਹੈ। ਕੱਲੀਆਂ ਪੋਸਟਾਂ ਤੇ ਕੱਲੇ ਲਾਈਵ ਹੋ ਕੇ ਲੋਕਾਂ ਨੂੰ ਇਹ ਦੱਸ ਦਿੰਦੇ ਆ, ਅਸੀਂ ਫਲਾਣੇ ਪਿੰਡ ਵਾਸਤੇ ਇੰਨਾ ਪੈਸਾ ਲਾਤਾ, ਫਲਾਣੇ ਵਾਟਰ ਵਰਕਸ ਵਾਸਤੇ, ਖਾਲਾਂ ਵਾਸਤੇ, ਪਰ ਉਹ ਦੀਂਹਦਾ ਹੈ ਨਹੀਂ ਕਿਤੇ ਲੱਗਿਆ ਅੱਜ ਤੱਕ। ਕੱਲੇ ਗੱਪ ਨੇ। ਅਸੀਂ ਇਹੀ ਕਹਿੰਦੇ ਆ ਵੀ ਆਉਣ ਵਾਲੇ ਸਾਲ ਨੂੰ ਜਦੋਂ ਵੋਟਾਂ ਦੇ ਵੇਲੇ ਪਿੰਡਾਂ ਦੇ ਵਿੱਚ ਆਓਗੇ, ਉਦੋਂ ਲੋਕ ਤੁਹਾਡੇ ਕੁੜਤੇ ਪਾੜਨਗੇ, ਤੁਹਾਨੂੰ ਪੁੱਛਣਗੇ ਵੀ ਜਿਹੜੇ ਆ ਤੁਸੀਂ ਵਾਅਦੇ ਪਹਿਲਾਂ ਵਾਲੇ ਪੂਰੇ ਕਰੇ ਉਹ ਕਿੱਥੇ ਨੇ ਤੇ ਅੱਜ ਵਾਲੇ ਹੁਣ ਕਿੱਥੇ ਪੂਰੇ ਕਰਕੇ ਜਾਓਗੇ। ਤੇ ਇਸੇ ਕਰਕੇ ਅਸੀਂ ਮੁੱਖ ਮੰਤਰੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਆਪਣਾ ਬਚਾਅ ਕਰ ਲੈ ਤੇ ਨਹੀਂ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਪੁੱਛ ਹੀ ਲੈਣਗੇ।
ਸਾਡੇ ਚੰਡੀਗੜ੍ਹ ਰੋਡ ਹੈ, ਮੇਨ ਰੋਡ ਹੈ, ਵੱਡਾ ਰੋਡ ਹੈ। ਇਹ ਪਾਣੀ ਮੀਂਹ ਪਵੇ ਨਾ ਪਵੇ, ਇਹਨੇ ਭਰੀ ਜਾਣਾ ਸੀਵਰੇਜ ਨਾਲ। ਸੀਵਰੇਜ ਦੇ ਵੱਡੀ ਪੱਧਰ ਤੇ ਜਿਹੜੇ ਪੈਸੇ ਆ, ਮਾਨਸਾ ਨੂੰ ਬੋਲ ਦਿੰਦੇ ਆ ਵੀ ਇੰਨੇ ਪੈਸੇ ਆ ਗਏ। ਸਾਨੂੰ ਕਿਤੇ ਵਿਕਾਸ, ਸਾਨੂੰ ਕਿਤੇ ਕੁਛ ਨਹੀਂ ਚਾਹੀਦਾ। ਲਗਾਤਾਰ ਦੋ ਢਾਈ ਮਹੀਨਿਆਂ ਤੋਂ ਲਗਾਤਾਰ ਇਸ ਲੋਕ ਆ, ਜਦੋਂ ਗਰਮੀ ਮਰਦੇ ਆ ਤਾਂ ਮੀਂਹ ਕਿਤੇ ਪੈਂਦਾ ਨਹੀਂ ਤੇ ਪਾਣੀ ਵਿੱਚ ਉਹਨੂੰ ਸਫਰ ਕਰਨਾ ਪੈਂਦਾ। ਡੀਸੀ ਦੀ ਕੋਠੀ ਨਾਲ ਹੈ, ਹਜ਼ਾਰਾਂ ਵਾਰੀ ਖਬਰਾਂ ਲੱਗੀਆਂ, ਕਈ ਵਾਰੀ ਇਹੀ ਝੋਨਾ ਲਾਤਾ ਇੱਥੇ ਵੀ ਝੋਨਾ ਲਾ ਕੇ ਸਰਕਾਰ ਦੇ ਉੱਤੇ ਗੱਲ ਵਗ ਜੇ ਤਾਂ ਜਿਹੜੀ ਸੁੱਤੀ ਪਈ ਹੈ ਸਰਕਾਰ ਕੰਨ ਖੋਲ੍ਹਦੇ, ਕੋਈ ਕੰਨ ਨਹੀਂ ਖੋਲ੍ਹਿਆ। ਤਿੰਨੇ ਐਮਐਲਏ ਇੱਥੋਂ ਦੇ ਇਕੱਲੇ ਗੱਪਾਂ ਤੋਂ ਬਿਨਾਂ ਤੇ ਸੁਝਾਅ ਤੋਂ ਬਿਨਾਂ, ਲੋਕਾਂ ਨੂੰ ਦੇਣ ਤੋਂ ਇਕੱਲੇ ਕੱਖ ਨਹੀਂ ਪੱਲੇ ਪਾਇਆ। ਇਸ ਕਰਕੇ ਮਾਨਸਾ ਦੇ ਵਿੱਚ ਜਿਹੜਾ ਬਿਮਾਰੀਆਂ ਦਾ ਘਾਣ ਹੈ, ਖਾਸ ਕਰਕੇ ਇੱਥੇ ਮਾਨਸਾ ਦੇ ਵਿੱਚ ਚੰਗੇ ਲੋਕ ਆ ਜਿਹੜੇ ਲੰਘਣ ਤੋਂ ਡਰਦੇ ਆ, ਆਉਣ ਤੋਂ ਡਰਦੇ ਆ। ਜਿਹੜੇ ਮਰੀਜ਼ ਹੈ ਆ, ਚੰਗੇ ਹਸਪਤਾਲ ਆ ਜਿਹੜੇ ਸਾਰੇ, ਇਹਨਾਂ ਮੂਹਰੇ ਗੋਡੇ ਗੋਡੇ ਪਾਣੀ ਖੜਾ, ਬਾਹਰ ਦੂਰ ਤੱਕ ਲੋਕਾਂ ਨੂੰ ਜਾਣਾ ਪੈਂਦਾ। ਮਾਨਸਾ ਕੰਨੀ ਕੋਈ ਆਪਦੀ ਮਸ਼ੀਨਰੀ ਨਹੀਂ ਕਰਨ ਨੂੰ ਤਿਆਰ ਹੈਗਾ, ਕਿਉਂਕਿ ਮੋਟਰਸਾਈਕਲ ਹੈ, ਅ, ਗੱਡੀਆਂ ਨੇ ਸਾਰੀਆਂ ਪਾਣੀ ਨਾਲ ਭਰ ਕੇ ਸਾਈਡ ਤੇ ਖੜੀਆਂ ਨੇ, ਮਹਿੰਗੇ ਭਾਅ ਦੀਆਂ ਗੱਡੀਆਂ ਅਗਲੇ ਦੀਆਂ। ਪਰ ਸਰਕਾਰ ਵੋਟਾਂ ਤੋਂ ਪਹਿਲਾਂ ਜਿੰਨੇ ਵਾਅਦੇ ਕੀਤੇ ਆ, ਵਿਕਾਸ ਦੀਆਂ ਗੱਲਾਂ ਕੀਤੀਆਂ ਨੇ, ਉਹ ਤੇ ਜ਼ੀਰੋ ਪਰਸੈਂਟ ਨਿਕਲੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਦੋਂ ਵੋਟਾਂ ਮੰਗਣ ਆਉਣਗੇ ਮੰਗ ਕੇ, ਉਦੋਂ ਗੁਲਾਮੇ ਫੜਨਾ ਪੁੱਛਾਂਗੇ ਵੀ ਲੋਕਾਂ ਨੇ ਕਿੰਨੇ ਹੱਲ ਜਿਹੜੇ ਪੰਜ ਸਾਲ ਕੱਢੇ ਆ। ਆਹ ਸਾਲ ਰਹਿ ਗਿਆ ਜਿਹੜਾ ਸਾਲ ਆਪਦਾ ਇਹ ਜੇ ਸਾਨੂੰ ਪਤਾ ਲੰਘਾਉਣਗੇ, ਪਰ ਇਹਨਾਂ ਦੇ ਨਾਨਕੇ ਜ਼ਿਆਦਾ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਹ ਕਰਾਉਣਗੇ।
ਜਿਹੜੇ ਸੀਵਰੇਜ ਦਾ ਪਾਣੀ ਹੈ ਜੋ ਥੋੜਾ ਜਿਹਾ ਪਿਛਲੇ ਦਿਨੀ ਮੀਂਹ ਪਿਆ ਤੇ ਪਰ ਉਹ ਸਮੱਸਿਆ ਨਾਲ ਪੂਰਾ ਸ਼ਹਿਰ ਜੂਝ ਰਿਹਾ ਹੈ, ਪੂਰੇ ਸ਼ਹਿਰ ਦੇ ਵਿੱਚ ਪਾਣੀ ਭਰਿਆ ਹੋਇਆ। ਇਹ ਮੇਨ ਰੋਡ ਹੈ ਤੇ ਡੀਸੀ ਤਕੋਨੀ ਹੈਗੀ ਜਿਹੜੀ, ਉੱਥੇ ਤੁਸੀਂ ਦੇਖ ਰਹੇ ਹੋ ਗੋਡੇ ਗੋਡੇ ਪਾਣੀ ਹੈ, ਡੀਸੀ ਦੀ ਰਿਹਾਇਸ਼ ਇੱਥੇ ਹੈਗੀ ਹੈ। ਤਾਂ ਪਰ ਸਰਕਾਰ ਦਾ, ਪ੍ਰਸ਼ਾਸਨ ਦਾ, ਸੀਵਰੇਜ ਬੋਰਡ ਦਾ, ਸਾਡੇ ਐਮਐਲਏ ਸਾਹਿਬ ਦਾ ਇੱਧਰ ਕੋਈ ਧਿਆਨ ਨਹੀਂ। ਕੁੰਭਕਰਨੀ ਨੀਂਦ ਸੁੱਤੇ ਹੋਏ ਨੇ। ਡੀਸੀ ਸਾਹਿਬ ਦੇ ਆਪਦੀ ਰਿਹਾਇਸ਼ ਮੂਹਰੇ ਜਦੋਂ ਇੰਨਾ ਇੰਨਾ ਪਾਣੀ ਹੈ, ਆਮ ਲੋਕ ਇਹਨਾਂ ਤੋਂ ਕੋਈ ਉਮੀਦ ਨਹੀਂ ਕਰ ਸਕਦੇ। ਤਾਂ ਅਸੀਂ ਸਿਰਫ ਇਹੀ ਕਹਾਂਗੇ ਵੀ ਇਹਦਾ ਜਲਦ ਤੋਂ ਜਲਦ ਮਸਲੇ ਦਾ ਹੱਲ ਕੀਤਾ ਜਾਵੇ ਤੇ ਨਹੀਂ ਅਸੀਂ ਵੱਡਾ ਇਕੱਠ ਕਰਕੇ ਇੱਕ ਸ਼ਹਿਰ ਦੇ ਵਿੱਚ ਚਾਹੇ ਕੋਈ ਰੋਡ ਰੋਕੇ, ਚਾਹੇ ਡੀਸੀ ਸਾਹਿਬ ਦਾ ਘਰ ਰੋਕੀਏ, ਡੀਸੀ ਸਾਹਿਬ ਦਾ ਦਫ਼ਤਰ ਰੋਕੀਏ ਜਾਂ ਐਮਐਲਏ ਸਾਹਿਬ ਦਾ ਘਰ ਰੋਕੀਏ, ਅਸੀਂ ਵੱਡਾ ਸੰਘਰਸ਼ ਕਰਾਂਗੇ।